ਕਬੀਰ ਕੋਠੇ ਮੰਡਪ ਹੇਤ ਕਰ ਕਾਹੇ ਮਰੋ ਸਵਾਰ, ਕਾਰਜ 3.5 ਹੱਥ ਘਣੀ ਦਾ 3.75।
ਕੋਠੇ ਮੰਡਪ
ਹੇਤ ਕਰ।
ਹੇਤ ਕਰ, ਕੋਠੇ ਔਰ ਮੰਡਪ ਬਣਾ ਲਏ ਇਹਨਾਂ ਨੇ, ਬੜਾ ਹਿੱਤ ਲਾ ਲਿਆ, ਮੋਹ ਲਾ ਲਿਆ, ਮੋਹ ਪਾ ਲਿਆ, ਹੇਤ ਕਰ।
ਕਾਹੇ ਮਰੋ ਸਵਾਰ।
ਕਾਹੇ ਮਰੂ ਸਵਾਰ, ਇਹਨਾਂ ਨੂੰ ਫੇਰ ਤੂੰ ਪਲਸਤਰ ਕਰਿਆ, ਕਦੇ ਲਿਪਿਆ, ਕਦੇ ਉਹ ਬਦਲਿਆ, ਕਦੇ ਉਹ ਬਦਲਿਆ। ਹੁਣ ਪੱਥਰੇ ਲਾ ਲਓ, ਆ ਹੁਣ ਪੇਂਟ ਕਰਾ ਲਓ। ਇਹਨਾਂ ਨੂੰ ਸਵਾਰ ਸਵਾਰ ਕਿਉਂ ਐਵੇਂ ਖਾਮਖਾ ਜ਼ਿੰਦਗੀ ਵਿਅਰਥ ਖਰਾਬ ਕਰੀ ਜਾਂਦਾ, ਇਹਨਾਂ ਨੂੰ ਸਵਾਰੀ ਜਾਂਦਾ। ਹਾਂ।
ਕਾਰਜ 3.5 ਹੱਥ ਘਣੀ ਦਾ 3.75।
ਤੇਰੇ ਕੰਮ ਦੀ 3.5 ਹੱਥ ਜਗ੍ਹਾ, ਉਹ ਵੀ ਬਿਨਾਂ ਛੱਤੀ ਹੋਈ ਹੈ। ਛੱਤੀ ਹੋਈ ਉਹ ਵੀ ਨਹੀਂ, ਕਬਰ ਛੱਤੀ ਚ ਨਹੀਂ ਬਣਨੀ, ਕਬਰ ਛੱਤੀ ਹੋਈ ਚ ਨਹੀਂ ਬਣਨੀ। ਉੱਥੇ ਪਲਾਸਟਰ ਵੀ ਨਹੀਂ ਚਾਹੀਦਾ, ਉਹ ਵੀ ਕੱਚੀ ਜਗ੍ਹਾ ਚਾਹੀਦੀ ਖੁੱਲੀ ਬਾਹਰ। ਕਾਰਜ 3.5 ਹੱਥ
ਘਣੀ ਦਾ 3.75।
ਜੇ ਜ਼ਿਆਦਾ ਉਹ 3.75 ਮੰਨ ਲੈ, ਚਲੋ ਜਾਲ ਦਾਲੇ ਕੰਧ ਕਰਨੀ ਹੈ, 3.75 ਲਾ ਲੈ, ਕਣੀ ਤਾਂ 3.75। ਹਾਂ।